SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ। ਟਹਿਣਾ ਸਾਹਿਬ, ਤੁਹਾਡਾ ਬਹੁਤ-ਬਹੁਤ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਬਿਕਰਮ Majithia ਹੋਰਾਂ ਦੀ ਗੱਲ ਕਰਦੇ ਹਾਂ ਜੀ। ਉਹਨਾਂ ਦਾ ਚਾਰ ਦਿਨਾਂ ਦਾ ਰਿਮਾਂਡ ਜਿਹੜਾ ਉਹ ਵੱਧ ਗਿਆ।
ਹਾਂ, ਦੇਖੋ ਜੀ, ਗੱਲ ਇਹ ਕਿ ਕੱਲ੍ਹ bikramsinghmajithia ਨੂੰ ਪੇਸ਼ ਕੀਤਾ ਗਿਆ ਸੀਗਾ ਮੋਹਾਲੀ ਕੋਰਟ ਦੇ ਵਿੱਚ। ਇੱਥੇ ਬਹੁਤ ਜ਼ਿਆਦਾ ਸੁਰੱਖਿਆ ਪ੍ਰਬੰਧ ਸੀ। ਇੱਥੇ ਚੱਪੇ ਚੱਪੇ ਦੇ ਉੱਤੇ ਕੋਰਟ ਦੇ ਆਲੇ ਦੁਆਲੇ ਪੁਲਿਸ ਖੜੀ ਸੀ। ਸਵੇਰ ਦੇ ਵੇਲੇ ਤੋਂ ਅਕਾਲੀ ਆਗੂਆਂ ਦੀ ਫੜੋ ਫੜੀ ਦਾ ਸਿਲਸਿਲਾ ਸ਼ੁਰੂ ਹੋ ਗਿਆ। ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ ਅਕਾਲੀ ਆਗੂਆਂ ਨੂੰ। ਫਿਰ ਉਸ ਤੋਂ ਬਾਅਦ ਇਹ ਖਬਰਾਂ ਆਈਆਂ ਜੀ ਕਿ ਸੁਖਬੀਰ ਸਿੰਘ ਬਾਦਲ ਤੇ ਬਾਕੀ ਕਈ ਹੋਰ ਅਕਾਲੀ ਆਗੂ ਆ ਜਿਹੜੇ ਕਿ ਮੋਹਾਲੀ ਕੋਰਟ ਵੱਲ ਜਾਣਾ ਚਾਹੁੰਦੇ ਸੀ, ਪੁਲਿਸ ਨੇ ਰੋਕ ਲਿਆ। ਉੱਥੇ ਸੁਖਬੀਰ ਬਾਦਲ ਤੇ ਹੋਰ ਅਕਾਲੀ ਆਗੂਆਂ ਦੀ ਪੁਲਿਸ ਨਾਲ ਬਹਿਸ ਦੀਆਂ ਵੀਡੀਓ ਵੀ ਆਪਾਂ ਦੇਖੀਆਂ। ਪਰ ਇੱਥੇ ਦੋਵਾਂ ਧਿਰਾਂ ਦੇ ਵਕੀਲ, ਯਾਨੀ ਕਿ ਮਜੀਠੀਏ ਦੇ ਪੱਖ ਦੇ ਵਕੀਲ ਤੇ ਸਰਕਾਰੀ ਧਿਰ ਦੇ ਵਕੀਲ, ਇਹਨਾਂ ਦੋਵਾਂ ਦੇ ਵਿੱਚ ਕੱਲ੍ਹ ਬਹਿਸ ਵੀ ਖੂਬ ਹੋਈ ਆ। ਕਿਉਂਕਿ ਪਤਾ ਲੱਗਾ ਜੀ ਕਿ ਇੱਕ ਧਿਰ ਨੇ ਗੱਲ ਕਹੀ, ਯਾਨੀ ਕਿ ਮਜੀਠੀਏ ਦੀ ਸਰਕਾਰੀ ਧਿਰ ਆ ਜਿਹੜੀ, ਉਹਨੇ ਕਿਹਾ ਜੀ ਕਿ ਸਾਨੂੰ ਰਿਮਾਂਡ ਹੋਰ ਚਾਹੀਦਾ, ਤੇ ਮਜੀਠੀਏ ਦੇ ਪੱਖ ਦੇ ਵਕੀਲਾਂ ਨੇ ਇਹ ਗੱਲ ਕਹੀ ਕਿ ਰਿਮਾਂਡ ਦੀ ਲੋੜ ਨਹੀਂ, ਕੁਝ ਨਹੀਂ ਮਿਲਿਆ। ਪਰ ਚਾਰ ਦਿਨ ਦੇ ਰਿਮਾਂਡ ਦੇ ਵਿੱਚ ਵਾਧਾ ਹੋ ਗਿਆ। ਹੁਣ ਛੇ ਜੁਲਾਈ ਨੂੰ ਇਸ ਮਸਲੇ ਦੇ ਉੱਤੇ ਮੁੜ ਕੇ ਸੁਣਵਾਈ ਹੋਣੀ ਆ। ਹੁਣ ਛੇ ਜੁਲਾਈ ਨੂੰ ਰਿਮਾਂਡ ਵਾਧਾ ਜਾਂ ਨਹੀਂ ਵਾਧਾ, ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਛੇ ਜੁਲਾਈ ਨੂੰ ਇੱਕ ਵਾਰੀ ਫਿਰ ਸੁਣਵਾਈ ਹੋਊਗੀ। ਉਧਰ ਇਹ ਪਤਾ ਲੱਗਾ ਜੀ ਕਿ ਉਹਨਾਂ ਨੇ ਕਿਹਾ ਵਿਜੀਲੈਂਸ ਦੇ ਅਧਿਕਾਰੀਆਂ ਨੇ, ਕਹਿੰਦੇ ਵੀ ਸਾਨੂੰ ਜਾਣਕਾਰੀਆਂ ਕਈ ਮਿਲੀਆਂ, ਕਈ ਸਾਨੂੰ ਸਬੂਤ ਮਿਲੇ ਆ ਤੇ ਕਈ ਸਾਨੂੰ ਹੋਰ ਸਬੂਤ ਮਿਲਣ ਦੀ ਆਸ ਆ, ਇਸ ਕਰਕੇ ਅਸੀਂ ਇਹਨਾਂ ਨੂੰ ਕਈ ਥਾਵਾਂ ਤੇ ਲੈ ਕੇ ਜਾਣਾ ਤੇ ਸਾਨੂੰ ਤਾਂ ਰਿਮਾਂਡ ਹੋਰ ਚਾਹੀਦਾ। ਉਧਰ ਇਹ ਗੱਲ ਕਹੀ ਹੈ ਜੀ ਮਜੀਠੀਏ ਦੇ ਵਕੀਲਾਂ ਨੇ ਵੀ ਇਹ ਸਾਰਾ ਡਰਾਮਾ ਕਰ ਰਹੇ ਆ, ਇਹਨਾਂ ਨੂੰ ਕੁਝ ਮਿਲਿਆ ਨੀ ਗਾ, ਨਾ ਕੁਝ ਸ਼ਿਮਲੇ ਮਿਲਿਆ, ਨਾ ਕੁਝ ਮਜੀਠੇ ਮਿਲਿਆ, ਨਾ ਕੁਝ ਦਿੱਲੀ ਮਿਲਿਆ, ਨਾ ਕੁਝ ਚੰਡੀਗੜ੍ਹ ਮਿਲਿਆ। ਤੇ ਪਤਾ ਇਹ ਲੱਗਾ ਜੀ ਕਿ ਜਿਹੜੇ ਹੈਗੇ ਨੇ ਵਿਜੀਲੈਂਸ ਦੇ ਅਧਿਕਾਰੀ, ਉਹ ਇਹ ਗੱਲ ਕਹਿ ਰਹੇ ਜੀ ਕਿ ਚਾਰ ਸੌ ਹੈਕਟੇਅਰ ਜ਼ਮੀਨ ਸਾਨੂੰ ਸ਼ਿਮਲੇ 'ਚ ਮਿਲੀ ਆ, ਉਹਦੇ ਦਸਤਾਵੇਜ਼ ਅਸੀਂ ਅਦਾਲਤ ਦੇ ਵਿੱਚ ਜਮ੍ਹਾਂ ਕਰਵਾਤੇ ਆ। ਸੋ ਆਹ ਕੁਝ ਚੱਲੀ ਜਾਂਦਾ ਜੀ। ਤੇ ਅੱਜ ਵੈਸੇ ਜਿਹੜੀ ਮਜੀਠੀਏ ਨੇ ਪਟੀਸ਼ਨ ਪਾਈ ਆ, ਉਹਦੇ ਉੱਤੇ ਅੱਜ ਸੁਣਵਾਈ ਹੋਣੀ ਆ। ਅੱਜ ਯਾਨੀ ਕਿ ਤਿੰਨ ਤਰੀਕ ਨੂੰ Majithia ਨੇ ਪਟੀਸ਼ਨ ਇਹ ਪਾਈ ਸੀ ਕਿ ਭਾਈ ਮੇਰੇ ਨਾਲ ਜ਼ਿਆਦਤੀ ਕੀਤੀ ਜਾ ਰਹੀ ਹੈ, ਹਾਈ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਣੀ ਹੈ ਕਿ ਭਾਈ ਬਦਲਾ ਲਓ ਕਾਰਵਾਈ ਕੀਤੀ ਜਾ ਰਹੀ ਹੈ, ਮੇਰਾ ਕਸੂਰ ਕੋਈ ਨਹੀਂ ਗਾ, ਜਾਣਬੁੱਝ ਕੇ ਠਿੱਠ ਕੀਤਾ ਜਾ ਰਿਹਾ, ਇਸ ਕਰਕੇ ਮੇਰਾ ਰਿਮਾਂਡ ਰੱਦ ਕੀਤਾ ਜਾਵੇ। ਇਹ ਰਾਜਨੀਤਿਕ ਬਦਲਾਖੋਰੀ ਦੇ ਤਹਿਤ ਮੇਰੇ ਤੇ ਪਰਚਾ ਦਰਜ ਕੀਤਾ ਗਿਆ ਤੇ ਮੈਨੂੰ ਇਹਨਾਂ ਨੇ ਪਰੇਸ਼ਾਨ ਕੀਤਾ। ਸੋ ਇਸ ਮਸਲੇ ਦੇ ਉੱਤੇ ਅੱਜ ਸੁਣਵਾਈ ਹੋਣੀ ਹੈ। ਪਰ ਪਹਿਲਾਂ ਸੱਤ ਦਿਨ ਦਾ ਮਜੀਠੀਏ ਦਾ ਰਿਮਾਂਡ ਸੀ, ਚਾਰ ਦਿਨ ਦਾ ਹੋਣਾ। ਪਹਿਲਾਂ ਕੀ ਮਿਲਿਆ ਤੇ ਚਾਰ ਦਿਨਾਂ ਦੇ ਵਿੱਚ ਕੀ ਮਿਲੂਗਾ, ਇਹ ਹੁਣ ਜੋ ਜੋ ਸਬੂਤ ਅਦਾਲਤ ਦੇ ਵਿੱਚ ਦਾਖਲ ਕੀਤੇ ਜਾਣਗੇ ਉਸ ਤੋਂ ਬਾਅਦ ਪਤਾ ਲੱਗੂਗਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਨਾਲ ਦੀ ਨਾਲ ਹੀ ਸੁਖਬੀਰ ਸਿੰਘ ਬਾਦਲ ਹੋਰੀ ਵੀ ਤਿੰਨ ਘੰਟੇ ਪੁਲਿਸ ਹਿਰਾਸਤ ਦੇ ਵਿੱਚ ਰਹੇ ਨੇ, ਇਹਨੂੰ ਲੈ ਕੇ ਵੀ ਰੌਲਾ ਬਹੁਤ ਜ਼ਿਆਦਾ ਪਿਆ।
ਹਾਂ ਬਿਲਕੁਲ ਜੀ, ਦੇਖੋ ਸੁਖਬੀਰ ਸਿੰਘ ਬਾਦਲ ਹੋਰੀਆਂ ਜਿਹੜੇ ਉਹਨਾਂ ਨੂੰ ਉੱਥੇ ਰੱਖਿਆ ਗਿਆ, ਉਹ ਰੱਖਣ ਦਾ ਕਾਰਨ ਇਹ ਆ ਸਾਢੇ ਤਿੰਨ ਚਾਰ ਘੰਟੇ ਹਿਰਾਸਤ ਦੇ ਵਿੱਚ ਵੀ ਭਾਈ ਇਹ ਤੇ ਇਹਨਾਂ ਦੇ ਸਾਥੀ ਨੇ ਜਿਹੜੇ ਉਹ ਇਕੱਠੇ ਹੋ ਕੇ ਤੇ ਚਾਹੁੰਦੇ ਸੀ ਜੀ ਕਿ ਅਸੀਂ ਅੱਗੇ ਜਾਈਏ, ਉਹ ਚਾਹੁੰਦੇ ਸੀ ਜੀ ਕਿ ਅਸੀਂ ਜਾ ਕੇ ਤੇ ਉੱਥੇ ਆਪਣੀ ਗੱਲ ਕਰੀਏ, ਉਹ ਚਾਹੁੰਦੇ ਸੀ ਜੀ ਕਿ ਅਸੀਂ ਵੱਡੇ ਪੱਧਰ ਦੇ ਉੱਤੇ ਆਪਣਾ ਸੰਘਰਸ਼ ਕਰੀਏ, ਉਹ ਚਾਹੁੰਦੇ ਸੀ ਜੀ ਕਿ ਅਸੀਂ ਮੋਹਾਲੀ ਦੀ ਕੋਰਟ ਵੱਲ ਜਾਈਏ, ਪਰ ਉਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ। ਜਦੋਂ ਉਹ ਕਾਫੀ ਆਰਗੂਮੈਂਟ ਕਰਦੇ ਸੀਗੇ ਤੇ ਫਿਰ ਉਹਨਾਂ ਨੂੰ ਪਤਾ ਲੱਗਾ ਜੀ ਕਿ ਬੱਸਾਂ ਦੇ ਵਿੱਚ ਬਹਾ ਲਿਆ ਗਿਆ। ਉਹ ਬੱਸਾਂ ਦੇ ਵਿੱਚ ਬਹਾ ਕੇ ਤੇ ਉਹਨਾਂ ਨੂੰ ਫਿਰ ਉੱਥੋਂ ਲੈ ਗਏ ਆ। ਫਿਰ ਉੱਥੇ ਰੌਲਾ ਰੱਪਾ ਵੀ ਪਿਆ, ਉਹਨਾਂ ਨੇ ਮੁਰਦਾਬਾਦ ਦੇ ਨਾਅਰੇ ਵੀ ਲਾਏ ਆ, ਹੋਰ ਬੜਾ ਕੁਝ ਹੋਇਆ। ਸੋ ਸੌ ਹੱਥ ਰੱਸਾ ਜੀ ਸਿਰੇ ਤੇ ਗੰਢ। ਗੱਲ ਇਹ ਆ ਵੀ ਇਸ ਵੇਲੇ ਬਿਕਰਮ Majithia Punjab ਦਾ ਸਭ ਤੋਂ ਵੱਡਾ ਮੁੱਦਾ। ਇਉਂ ਲੱਗਦਾ ਵੀ ਬਿਕਰਮ ਮਜੀਠੀਏ ਤੋਂ ਬਿਨਾਂ ਕੋਈ Punjab ਦਾ ਮੁੱਦਾ ਹੀ ਹੈ ਨਹੀਂ। ਇਉਂ ਲੱਗਦਾ ਵੀ ਜੇ ਮਜੀਠੀਏ ਵਾਲਾ ਮੁੱਦਾ ਨਾ ਹੋਵੇ ਤਾਂ Punjab ਦੀ ਰਾਜਨੀਤੀ ਖਤਮ ਹੋ ਜਾਣੀ ਹੈ। ਇਉਂ ਲੱਗਦਾ ਵੀ ਬਿਕਰਮ Majithia ਹੀਰੋ ਬਣ ਗਿਆ। ਦੇਖੋ ਕਈ ਬੰਦੇ ਗੱਲ ਕਹਿੰਦੇ ਵੀ ਬਹੁਤ ਮਾੜਾ ਹੋ ਗਿਆ, ਜੇ ਮਜੀਠੀਏ ਦੇ ਕੋਲੋਂ ਸਬੂਤ ਨਿਕਲਿਆ ਏ ਤਾਂ ਭਾਈ ਫੇਰ ਤਾਂ ਉਹਦਾ ਬਹੁਤ ਮਾੜਾ ਵੀ ਹੋ ਸਕਦਾ। ਪਰ ਮੈਂ ਇਹ ਸੋਚਦਾ ਵੀ ਜੇਕਰ ਸਬੂਤ ਨਾ ਨਿਕਲੇ ਤਾਂ Majithia ਹੀਰੋ ਵੀ ਤਾਂ ਬਣ ਗਿਆ ਨਾ, ਕਿਉਂਕਿ ਕੱਲ੍ਹ ਤੱਕ ਲੋਕ ਕੋਈ ਨਾਂ ਨਹੀਂ ਸੀ ਲੈ ਕੇ ਰਾਜੀ ਮਜੀਠੀਏ ਹੋਰਾਂ ਦਾ ਜਾਂ ਕਹਿ ਦਈਏ ਅਕਾਲੀ ਦਲ ਦਾ, ਤੇ ਅੱਜ ਤੁਸੀਂ ਦੇਖ ਲਓ ਬਾਈ ਸਾਰੇ ਪਾਸੇ ਇਹੀ ਚਰਚਾ ਚੱਲਦੀ ਆ ਵੀ ਮਜੀਠੀਏ ਨੇ ਐਂ ਕਰਤਾ, ਅਕਾਲੀ ਦਲ ਨੇ ਐਂ ਕਰਤਾ, ਅਕਾਲੀ ਦਲ ਆਹ ਕਰ ਰਿਹਾ। ਤੁਸੀਂ ਦੇਖੋ ਵੀ ਕੱਲ੍ਹ ਤੱਕ ਸੁਖਬੀਰ ਬਾਦਲ ਦੀਆਂ ਜਾਂ ਮਜੀਠੀਏ ਦੀਆਂ ਜਾਂ ਗੁਰਨੀਤ ਕੌਰ Majithia ਦੀਆਂ ਇਹਨਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਸੀ? ਨਹੀਂ ਹੁੰਦੀਆਂ ਸੀ ਨਾ। ਤੇ ਆਹ ਦੇਖ ਲਓ ਜੀ ਹੁਣ ਉਹਨਾਂ ਦੀਆਂ ਵੀਡੀਓ ਹਰ ਰੋਜ਼ ਵਾਇਰਲ ਹੁੰਦੀਆਂ। ਮੈਨੂੰ ਇਹ ਲੱਗਦਾ ਜੀ ਕਿ ਇਹ ਉਹਨਾਂ ਦੀ ਇੱਕ ਵਾਰੀ ਜੀਵਨ ਦਾਨ ਦਿੱਤਾ ਗਿਆ। ਮੈਨੂੰ ਇਉਂ ਲੱਗਦਾ ਜੀ ਕਿ ਇਹ ਉਹਨਾਂ ਦੀ ਬੱਲੇ ਬੱਲੇ ਕਰਵਾਉਣ ਦਾ ਇੱਕ ਤਰੀਕਾ ਹੈਗਾ ਵੀ ਭਾਈ ਇਹਨਾਂ ਨੂੰ ਹੁਣ ਸੁੱਤੇ ਪਿਆਂ ਨੂੰ ਇੱਕ ਵਾਰੀ ਉਠਾਈਏ ਤੇ ਇਹਨਾਂ ਨੂੰ ਜਿਉਂਦਿਆਂ ਦੇ ਵਿੱਚ ਕਰੀਏ। ਮੈਨੂੰ ਇਉਂ ਲੱਗਦਾ ਵੀ ਆਹ ਗੱਲਾਂ ਹੋਣਗੀਆਂ ਸ਼ਾਇਦ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਪਰ ਉਧਰ ਦੂਸਰੇ ਬੰਨੇ ਅੱਜ Punjab ਦੇ ਵਿੱਚ ਵੀ ਕਹਿੰਦੇ ਕਿ ਜਿਹੜੀ Punjab ਮੰਤਰੀ ਮੰਡਲ ਆ ਉਹਦਾ ਵਿਸਥਾਰ ਹੋਣਾ ਹੈ ਜੀ, ਤੇ ਮੰਨਿਆ ਜਾ ਰਿਹਾ ਹੈ ਕਿ ਬਹੁਤ ਸਾਰੀਆਂ ਤਬਦੀਲੀਆਂ ਮੰਤਰੀ ਮੰਡਲ ਦੇ ਵਿੱਚ ਵੀ ਹੋਣ ਜਾ ਰਹੀਆਂ ਨੇ।
ਬਿਲਕੁਲ ਜੀ ਬਿਲਕੁਲ, ਕੁਝ ਕੁ ਘੰਟਿਆਂ ਦੇ ਵਿੱਚ ਹੀ ਜਦੋਂ ਤੱਕ ਸਾਡੇ ਪਰਿਵਾਰਕ ਮੈਂਬਰ ਜਿਹੜੇ ਇਹਨਾਂ ਖਬਰਾਂ ਨੂੰ ਸੁਣ ਰਹੇ ਹੋਣਗੇ, ਸ਼ਾਇਦ ਉਦੋਂ ਹੀ ਜਾਂ ਉਸ ਤੋਂ ਕੁਝ ਘੰਟਿਆਂ ਬਾਅਦ ਤੇ Punjab ਮੰਤਰੀ ਮੰਡਲ ਦਾ ਵਿਸਥਾਰ ਹੋਣਾ। ਤੇ ਅਕਾਲੀ ਦਲ ਦੀ ਸਰਕਾਰ ਦੇ ਤਿੰਨ ਵਰ੍ਹਿਆਂ ਦੇ ਰਾਜ ਦੇ ਵਿੱਚ ਇਹ ਸੱਤਵੀਂ ਵਾਰ ਵਿਸਥਾਰ ਜਾਂ ਕਹਿ ਦਈਏ ਰੱਦੋ ਬਦਲ ਹੋਣ ਲੱਗਾ। ਤੇ ਅੱਜ ਜਿਹੜਾ ਰੱਦੋ ਬਦਲ ਹੋਣਾ ਉਹਦਾ ਮੁੱਖ ਕਾਰਨ ਹੈਗਾ ਜੀ sanjeevarora, ਜਿਹੜੇ ਕਿ ਬਣੇ ਹੈਗੇ ਜੀ ਵਿਧਾਨ ਸਭਾ ਦੇ ਮੈਂਬਰ, ਤੇ ਇਹਨਾਂ ਨੂੰ ਪਤਾ ਲੱਗਾ ਜੀ ਕਿ ਹੁਣ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕਰਨ ਦੇ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ। ਜੇ ਮੰਨ ਲਓ ਉਹ ਨਾ ਹੁੰਦੇ ਤਾਂ ਸ਼ਾਇਦ ਮੰਤਰੀ ਮੰਡਲ ਦੇ ਵਿੱਚ ਰੱਦੋ ਬਦਲ ਵੀ ਨਾ ਹੁੰਦਾ, ਤੇ ਪਰ ਇਹ ਜੀ ਕਿ ਉਹਨਾਂ ਦੇ ਕਰਕੇ ਹੀ ਇਹ ਸਾਰਾ ਕੁਝ ਤਾਮਜਾਮ ਕੀਤਾ ਜਾ ਰਿਹਾ, ਕਿਉਂਕਿ ਉਹ ਰਾਜ ਸਭਾ ਦੇ ਮੈਂਬਰ ਆ। ਰਾਜ ਸਭਾ ਮੈਂਬਰੀ ਤੋਂ ਉਹਨਾਂ ਨੇ ਅਸਤੀਫਾ ਦਿੱਤਾ ਸੀਗਾ ਪਰਸੋਂ ਰਾਤ ਨੂੰ, ਤੇ ਫਿਰ ਹੁਣ ਉਹ ਵਿਧਾਨ ਸਭਾ ਦੇ ਮੈਂਬਰ ਆ, ਤੇ ਇਹੀ ਜ਼ੁਬਾਨ ਕੀਤੀ ਗਈ ਸੀ ਵੀ ਤੁਸੀਂ ਇਹਨਾਂ ਨੂੰ ਮਰਜ਼ੀ ਪਾਓ ਜੀ, ਵੋਟਾਂ ਪਾਓ ਤੇ ਅਸੀਂ ਇਹਨਾਂ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕਰ ਦਿਆਂਗੇ, ਤੁਸੀਂ ਇਹਨਾਂ ਨੂੰ ਵਿਧਾਇਕ ਬਣਾ ਦਿਓ, ਤੇ ਆਹ ਗੱਲਾਂ ਹੋਈਆਂ ਸੀ। ਸੋ ਵੇਹਨੇ ਭਾਈ ਕੀ ਬਣਦਾ, ਪਰ ਇਹਨਾਂ ਨੂੰ ਕਿਹੜਾ ਮਹਿਕਮਾ ਮਿਲੂਗਾ ਇਹਦੇ ਬਾਰੇ ਹਾਲੇ ਕੁਝ ਨਹੀਂ ਪਤਾ।
ਇਹਨਾਂ ਦੇ ਕੋਲੇ ਦੋ ਮਹਿਕਮੇ ਹੋਣਗੇ, ਤਿੰਨ ਹੋਣਗੇ, ਇਹਦੇ ਬਾਰੇ ਕੁਝ ਨਹੀਂ ਪਤਾ। ਪਰ ਇੰਨੀ ਕਨਸੋ ਜ਼ਰੂਰ ਹੈਗੀ ਆ ਵੀ ਕੁਝ ਕੁ ਮੰਤਰੀਆਂ ਦੇ ਰੁਤਬਿਆਂ ਦੇ ਵਿੱਚ, ਪੋਰਟਫੋਲੀਓ ਦੇ ਵਿੱਚ ਤਬਦੀਲੀ ਵੀ ਕੀਤੀ ਜਾ ਸਕਦੀ ਆ। ਕੁਝ ਕੁ ਥਾਵਾਂ ਦੇ ਉੱਤੇ ਪਤਾ ਲੱਗਾ ਜੀ ਕਿ ਕਿਸੇ ਦੀ ਛੁੱਟੀ ਵੀ ਹੋ ਸਕਦੀ ਆ। ਇਹ ਵੀ ਪਤਾ ਲੱਗਾ ਵੀ ਭਾਈ ਕਿਸੇ ਨੂੰ ਨਵਾਂ ਚਿਹਰਾ ਵੀ ਸ਼ਾਮਲ ਕੀਤਾ ਜਾ ਸਕਦਾ, ਪਰ ਹੋਰ ਕਿਹੜਾ ਚਿਹਰਾ ਸ਼ਾਮਲ ਹੋਊਗਾ, ਜਾਂ ਕੀ ਕਿਸੇ ਦੀ ਛੁੱਟੀ ਹੋਊਗੀ, ਜਾਂ ਕੀ ਕਿਸੇ ਦੇ ਵਿਭਾਗ 'ਚ ਬਦਲੀ ਹੋਊਗੀ, ਇਹ ਸਮੇਂ ਨੇ ਬਿਆਨ ਕਰਨਾ। ਪਰ ਸੰਜੀਵ ਅਰੋੜਾ ਸੌ ਦੇ ਵਿੱਚੋਂ ਇੱਕ ਸੌ ਦਸ ਪਰਸੈਂਟ ਆ ਵੀ ਉਹ ਮੰਤਰੀ ਬਣਨ ਲੱਗੇ ਆ ਤੇ ਉਹਨਾਂ ਦੇ ਕਰਕੇ ਇਹ ਸਾਰਾ ਤਾਮਜਾਮ ਕੀਤਾ ਗਿਆ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਰਾਜਾ ਵੜਿੰਗ ਹੋਰਾਂ ਦੇ ਵੱਲੋਂ ਕਹਿੰਦੇ ਕਿ ਦੋ ਨਾਵਾਂ ਨੂੰ ਕਾਂਗਰਸ 'ਚ ਸ਼ਾਮਲ ਹੋਣ ਤੋਂ ਨਾ ਕਰ ਦਿੱਤੀ ਹੈ ਜੀ, ਇਹ ਕਿਹੜੇ ਦੋ ਨਾਂ ਨੇ?
ਦੇਖੋ, ਜਦੋਂ ਨਾ ਆ ਹੁਣ ਵਿਧਾਨ ਸਭਾ ਦੀ ਚੋਣ ਹੋਈ ਸੀ, ਜ਼ਿਮਨੀ ਚੋਣ ludhiana ਪੱਛਮੀ ਵਾਲੀ, ਤੇ ਉਦੋਂ ਆਪਾਂ ਜਾਣਦੇ ਵੀ ਕਿੰਨਾ ਬੁਰਾ ਹਾਲ ਸੀਗਾ ਇਹਨਾਂ ਦਾ, ਕਾਂਗਰਸ ਦਾ, ਆਪਸ ਦੇ ਵਿੱਚ ਲੜੀ ਗਏ ਆ, ਭਿੜੀ ਗਏ ਆ, ਬੜਾ ਕੁਝ ਇਹਨਾਂ ਨੇ ਕੀਤਾ ਹੈਗਾ। ਪਰ ਗੱਲ ਇਹ ਜੀ ਕਿ ਉਹ ਮਸਲਾ ਉੱਥੇ ਦਾ ਉੱਥੇ ਹੀ ਆ ਵੀ ਕਾਂਗਰਸ ਦਾ ਭਵਿੱਖ ਕੀ ਆ। ਕਾਂਗਰਸੀ ਲੜਦੇ ਹੁੰਦੇ ਆ, ਕਾਂਗਰਸੀ ਭਿੜਦੇ ਹੁੰਦੇ ਆ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਕਾਂਗਰਸ ਨੇ ਬੀਤੇ ਤੋਂ ਸਬਕ ਕਦੇ ਨਹੀਂ ਸਿੱਖਿਆ, ਆਪਾਂ ਨੂੰ ਇਸ ਗੱਲ ਦਾ ਵੀ ਪਤਾ ਹੀ ਆ। ਪਰ ਕੁੱਲ ਮਿਲਾ ਕੇ ਗੱਲ ਇਹ ਜੀ ਕਿ ਕਾਂਗਰਸ ਉੱਥੇ ਦੀ ਉੱਥੇ ਖੜੀ ਹੈ। ਤੇ ਉਦੋਂ ਇਹ ਵੀ ਖਬਰਾਂ ਆਈਆਂ ਸੀ ਵੀ ਭਾਈ ਜਿਹੜੀ ਕਾਂਗਰਸ ਆ ਨਾ, ਇਹਦੇ ਵਿੱਚ ਦੋ ਚਿਹਰੇ ਨਵੇਂ ਸ਼ਾਮਲ ਕੀਤੇ ਗਏ ਆ। ਇੱਕ ਹੈਗਾ ਜੀ ਕਰਨ ਵੜਿੰਗ ਤੇ ਦੂਜਾ ਹੈਗਾ ਜੀ ਕਮਲਜੀਤ ਕੜਵਲ। ਇਹਨਾਂ ਦੋਵਾਂ ਨੂੰ ਸ਼ਾਮਲ ਕੀਤਾ ਸੀ ਚੰਨੀ ਨੇ, Bharat ਭੂਸ਼ਣ ਆਸ਼ੂ ਨੇ ਤੇ ਰਾਣਾ ਗੁਰਜੀਤ ਹੋਰਾਂ ਨੇ। ਇਹ ਸ਼ਾਮਲ ਕਰ ਲਏ ਤੇ ਪਰ ਇਸ ਗੱਲ ਦੇ ਉੱਤੇ ਰੇੜਕਾ ਪੈ ਗਿਆ ਵੀ ਭਾਈ ਇਹ ਤਾਂ ਨਾ ਪ੍ਰਧਾਨ ਨੂੰ ਪੁੱਛਿਆ ਰਾਜਾ ਵੜਿੰਗ ਨੂੰ, ਨਾ ਕਿਸੇ ਦੀ ਮਨਜ਼ੂਰੀ ਲਈ ਆ, ਤੇ ਇਹ ਤਾਂ ਭਾਈ ਕਾਂਗਰਸ ਦੇ ਵਿੱਚ ਆ ਗਏ ਆ। ਹੁਣ ਇਸ ਮਾਮਲੇ 'ਚ ਨਵਾਂ ਮੋੜ ਆਇਆ ਕਿਉਂਕਿ ਕਾਂਗਰਸ ਦੇ ਵਿੱਚ ਧੜੇਬੰਦੀ ਆ। ਜੋ ਚੰਨੀ ਹੋਰੀ ਚਾਹੁੰਦੇ ਉਹ ਰਾਜਾ ਵੜਿੰਗ ਹੋਰੀ ਨਹੀਂ ਕਰਦੇ, ਜੋ ਰਾਜਾ ਵੜਿੰਗ ਚਾਹੁੰਦੇ ਉਹ ਚੰਨੀ ਹੋਰੀ ਨਹੀਂ ਕਰਦੇ। ਤੇ ਜਦੋਂ ਹੁਣ ਕੜਵਲ ਹੋਰੀ ਆਏ ਸੀ ਵਿੱਚ ਪਾਰਟੀ ਦੇ ਵਿੱਚ ਆ ਗਏ ਗਲ ਦੇ ਵਿੱਚ ਪਰਨਾ ਪਵਾ ਕੇ, ਤੇ ਬੈਂਸ ਭਰਾ ਹੋਰੀ ਗੁੱਸੇ ਦੇ ਵਿੱਚ ਆ ਗਏ। ਬੈਂਸ ਭਰਾਵਾਂ ਨੇ ਇਹ ਗੱਲ ਕਹੀ ਵੀ ਭਾਈ ਇਹ ਕਿਵੇਂ ਵਿੱਚ ਲੈ ਆਂਦੇ ਆ, ਮਤਲਬ ਇਹ ਵੀ ਰੇੜਕਾ ਉੱਥੇ ਦਾ ਉੱਥੇ ਰਹਿ ਗਿਆ। ਹੁਣ ਟਿਕਟਾਂ ਵੇਲੇ ਫੇਰ ਰੌਲਾ ਪਿਆ ਕਰੂਗਾ ਵੀ ਕੜਵਲ ਨੂੰ ਟਿਕਟ ਮਿਲੂਗੀ ਕਿ ਇਸ ਬੈਂਸ ਨੂੰ ਮਿਲੂਗੀ। ਤੇ ਫਿਰ ਹੁਣ ਪਤਾ ਲੱਗਾ ਵੀ ਰਾਜਾ ਵੜਿੰਗ ਨੇ ਗੱਲ ਕਹਿਤੀ ਵੀ ਗਲ ਦੇ ਵਿੱਚ ਪਰਨਾ ਪੈਣ ਦਾ ਮਤਲਬ ਇਹ ਬਿਲਕੁਲ ਨਹੀਂਗਾ ਕਿ ਭਾਈ ਇਹ ਸਾਰਾ ਕੁਝ ਇਉਂ ਕਰਾਂਗੇ ਅਸੀਂ, ਆਹ ਕਰਾਂਗੇ ਅਸੀਂ, ਉਹ ਕਰਾਂਗੇ, ਵੀ ਇਹਨਾਂ ਨੇ ਛਾ ਜਾਣਾ, ਇਹਨਾਂ ਨੇ ਐਂ ਕਰ ਦੇਣਾ, ਇਹਨਾਂ ਨੇ ਯਾਹ ਕਰ ਦੇਣਾ। ਉਹ ਕਹਿੰਦੇ ਜੀ ਇਹ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋਏ, ਇਹ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਕੀਤੇ ਜਾਣਗੇ। ਉਹਨਾਂ ਨੇ ਦੋ ਟੁੱਕ ਗੱਲ ਕਹੀ ਆ ਵੀ ਭਾਈ ਇਸ ਤਰੀਕੇ ਦੀ ਕੋਈ ਗੱਲ ਨਹੀਂ ਗੀ, ਇਹ ਨਿਯਮਾਂ ਦੇ ਮੁਤਾਬਕ ਨਹੀਂ ਸ਼ਾਮਲ ਕੀਤੇ ਗਏ, ਇਹਨਾਂ ਨੇ ਪਾਰਟੀ ਹਾਈ ਕਮਾਨ ਤੋਂ ਕੋਈ ਮਨਜ਼ੂਰੀ ਨਹੀਂ ਲਈ, ਮੈਨੂੰ ਇਹਦੇ ਬਾਰੇ ਕੁਛ ਨਹੀਂ ਸੀ ਪਤਾ। ਹਾਂ, ਇਹਨਾਂ ਨੂੰ ਕਿਸੇ ਨੇ ਆਪਦੀ ਇੱਛਾ ਦੇ ਮੁਤਾਬਕ ਭਾਵੇਂ ਕੀਤਾ ਹੋਵੇ, ਪਰ ਇਹ ਦੋਵੇਂ ਜਾਣੇ ਕਾਂਗਰਸ ਦਾ ਹਿੱਸਾ ਨਹੀਂ ਹਨ, ਇਹ ਦੋਵੇਂ ਜਾਣੇ ਕਾਂਗਰਸ ਦੇ ਵਿੱਚ ਸ਼ਾਮਲ ਨਹੀਂ ਕੀਤੇ ਜਾਣਗੇ। ਯਾਨੀ ਕਿ ਇੱਥੋਂ ਕਾਂਗਰਸ ਦੀ ਫੁੱਟ ਉਜਾਗਰ ਹੁੰਦੀ ਆ ਵੀ ਕਾਂਗਰਸ ਦੇ ਵਿੱਚ ਉਹੀ ਠਿੰਗ ਮਠਿੰਗੀ ਵਾਲੀ ਗੱਲ ਆ, ਕਾਂਗਰਸ ਦੇ ਵਿੱਚ ਉਹੀ ਰੌਲਾ ਰੱਪਾ ਚੱਲਦਾ ਜਿਹੜਾ ਪਹਿਲਾਂ ਚੱਲਦਾ ਹੁੰਦਾ ਸੀ।
ਜੀ, ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਮੂਸੇਵਾਲਾ ਤੇ ਬਣੀ ਜਿਹੜੀ ਡਾਕੂਮੈਂਟਰੀ ਫਿਲਮ ਹੈ, ਉਹਦੇ ਤੇ ਅਗਲੀ ਸੁਣਵਾਈ ਜਿਹੜੀ ਇੱਕੀ ਤਰੀਕ ਨੂੰ ਹੋਣ ਜਾ ਰਹੀ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਜਿਹੜੇ ਹੈਗੇ ਨੇ ਮੂਸੇਵਾਲਾ ਦੇ ਉੱਤੇ ਬਣੀ ਹੋਈ ਡਾਕੂਮੈਂਟਰੀ ਜਿਹੜੀ ਕਿ ਰਿਲੀਜ਼ ਹੋ ਚੁੱਕੀ ਆ, YouTube ਦੇ ਉੱਤੇ ਦੋ ਪਾਰਟਾਂ ਦੇ ਵਿੱਚ ਪਈ ਆ, ਤੇ ਉਹਨੂੰ ਖਬਰ ਆਈ ਹੈ ਜੀ ਕਿ ਇਸ ਮਸਲੇ ਦੇ ਉੱਤੇ ਹੁਣ ਸੁਣਵਾਈ ਹੋਊਗੀ ਜੀ ਇੱਕੀ ਜੁਲਾਈ ਨੂੰ। ਉਹਨੂੰ ਚੈਲੰਜ ਕੀਤਾ ਸੀਗਾ ਜੀ ਬਲਕੌਰ ਸਿੰਘ ਹੋਰਾਂ ਨੇ ਵੀ ਭਾਈ ਇਹ ਰਿਲੀਜ਼ ਨਾ ਕੀਤੀ ਜਾਵੇ, ਹਾਲਾਂਕਿ ਜਿਵੇਂ ਉਹਨਾਂ ਨੇ ਪਟੀਸ਼ਨ ਪਾਈ ਸੀ ਤੇ ਨਾਲ ਦੀ ਨਾਲ ਉਹ ਰਿਲੀਜ਼ ਵੀ ਕਰ ਦਿੱਤੀ ਗਈ ਸੀਗੀ ਤੇ ਉਹ ਕੋਈ ਪਰਵਾਹ ਨਹੀਂ ਸੀ ਕੀਤੀ ਗਈ ਬੀਬੀਸੀ ਦੇ ਵੱਲੋਂ। ਪਰ ਮੂਸੇਵਾਲੇ ਦੇ ਪਿਤਾ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਸਾਡਾ ਹਾਲੇ ਕੇਸ ਚੱਲਦਾ, ਇਹਦੇ ਨਾਲ ਕੇਸ ਦੇ ਉੱਤੇ ਅਸਰ ਪੈਂਦਾ। ਤੇ ਹੁਣ ਇਹ ਕੱਲ੍ਹ ਮਸਲਾ ਸੁਣਿਆ ਗਿਆ ਜੀ ਅਦਾਲਤ ਦੇ ਵਿੱਚ, ਮਾਨਸਾ ਦੀ ਅਦਾਲਤ ਦੇ ਵਿੱਚ, ਉੱਥੇ ਬੀਬੀਸੀ ਦੇ ਵਕੀਲ ਦੇ ਵੱਲੋਂ ਪੇਸ਼ ਹੋਇਆ ਗਿਆ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ ਡਾਕੂਮੈਂਟਰੀ ਬਣਾਉਣ ਦਾ ਅਧਿਕਾਰ ਹੁੰਦਾ ਤੇ ਡਾਕੂਮੈਂਟਰੀ ਨੂੰ ਕੋਈ ਰੋਕ ਨਹੀਂ ਸਕਦਾ। ਹਾਂ, ਡਾਕੂਮੈਂਟਰੀ ਇਹ ਕੋਈ ਕੋਈ ਇਮੇਜ ਨੂੰ ਸੱਟ ਮਾਰਨ ਵਾਲੀ ਜਾਂ ਕੋਈ ਕੇਸ ਦੇ ਵਿੱਚ ਖਿਲਵਾੜ ਕਰਨ ਵਾਲੀ ਨਹੀਂ ਆ। ਉਹਨਾਂ ਨੇ ਦੋ ਟੋਕੇ ਗੱਲ ਕਹੀ ਆ ਵੀ ਭਾਈ ਇੱਦਾਂ ਦਾ ਕੁਛ ਨਹੀਂ ਹੁੰਦਾ ਗਾ ਤੇ ਅਸੀਂ ਜ਼ਾਬਤੇ ਦੇ ਵਿੱਚ ਰਹਿ ਕੇ ਬਣਾਈ ਹੈ ਤੇ ਲੋਕਾਂ ਨੇ ਦੇਖੀ ਆ। ਤੇ ਬਾਕੀ ਉਹ ਕਹਿੰਦੇ ਜੀ ਕਿ ਸਾਨੂੰ ਪ੍ਰੂਵ ਕਰਕੇ ਦੱਸ ਦਿਓ ਜੀ ਕਿ ਅਸੀਂ ਕੋਈ ਖਿਲਵਾੜ ਕੀਤਾ ਹੈਗਾ ਭਾਵਨਾ ਦਾ ਜਾਂ ਕੋਈ ਗਲਤ ਕੁਛ ਕੀਤਾ ਹੈਗਾ। ਸੋ ਮਤਲਬ ਕਹਿਣ ਦਾ ਇਹ ਜੀ ਕਿ ਹੁਣ ਇਹਦੀ ਅਗਲੀ ਸੁਣਵਾਈ ਇੱਕੀ ਜੁਲਾਈ ਨੂੰ ਹੋਊਗੀ, ਉਸ ਦਿਨ ਪਤਾ ਲੱਗੂਗਾ ਵੀ ਕੀ ਬਣਦਾ। ਪਰ ਦੋ ਟੁਕ ਬੀਬੀਸੀ ਦੇ ਵਕੀਲ ਨੇ ਗੱਲ ਕਹੀ ਆ ਵੀ ਇਹਦਾ ਕੋਈ ਰਾਈਟ ਹੀ ਨਹੀਂ ਬਣਦਾ ਗਾ ਵੀ ਭਾਈ ਆਪਾਂ ਇਸ ਤਰੀਕੇ ਦੇ ਨਾਲ ਰੋਕੀਏ ਜਾਂ ਕਿਸੇ ਨੂੰ ਡਾਕੂਮੈਂਟਰੀ ਬਣਾਉਣ ਤੋਂ ਵਾਂਝੇ ਕਰੀਏ ਜੀ।
ਜੀ, ਤੇ ਟਹਿਣਾ ਸਾਹਿਬ, ਆਦਮਪੁਰ ਹਵਾਈ ਅੱਡਾ, ਉਹਦੀ ਕਹਿ ਲਓ ਵੀ ਇੱਕ ਵਾਰ ਕਿਸਮਤ ਚਮਕੀ ਹੈ ਕਹਿ ਲਈਏ, ਕਿਉਂਕਿ ਜਦੋਂ ਤੋਂ ਹਵਾਈ ਅੱਡਾ ਬਣਿਆ ਬਹੁਤ ਜ਼ਿਆਦਾ ਰੌਲਾ ਸੀ ਕਿ ਫਲਾਈਟਸ ਦੀ ਗਿਣਤੀ ਵੱਧ ਹੋਣੀ ਚਾਹੀਦੀ ਹੈ, ਵੱਧ ਹੋਣੀ ਚਾਹੀਦੀ ਹੈ, ਤੇ ਮੁੰਬਈ ਤੋਂ ਆਦਮਪੁਰ ਪਹਿਲੀ ਫਲਾਈਟ ਪਹੁੰਚੀ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਮੁੰਬਈ ਤੋਂ ਆਦਮਪੁਰ ਦੇ ਵਿੱਚ ਪਹਿਲੀ ਫਲਾਈਟ ਪਹੁੰਚੀ ਹੈ। ਇਹ ਜਿਹੜੀ ਫਲਾਈਟ ਪਹੁੰਚੀ ਹੈ ਤੇ ਇਸ ਤੋਂ ਬਾਅਦ ਹੁਣ ਚਲੋ ਪਿੱਠ ਥਾਪੜਨ ਵਾਲੇ ਜਿਹੜੇ ਸਿਆਸੀ ਲੋਕ ਉਹ ਤਾਂ ਗੱਲ ਕਹਿੰਦੇ ਹੁੰਦੇ ਵੀ ਦੇਖੋ ਅਸੀਂ ਦੇਖੋ ਜੋ ਕਰਤਾ ਉਹ ਅਸੀਂ ਕਰ ਸਕਦੇ ਹਾਂ, ਅਸੀਂ ਛਾ ਗਏ, ਅਸੀਂ ਐ ਕਰਤਾ। ਪਰ ਅਸਲ ਦੇ ਵਿੱਚ ਆਦਮਪੁਰ ਤੋਂ ਮੁੰਬਈ ਦੇ ਲਈ ਇੱਕ ਫਲਾਈਟ ਸ਼ੁਰੂ ਹੋਈ ਆ ਪਰ ਡੇ। ਇਹ ਜਿਹੜੀ ਫਲਾਈਟ ਸ਼ੁਰੂ ਹੋਈ ਆ ਇਹ ਢਾਈ ਪੌਣੇ ਤਿੰਨ ਘੰਟੇ ਦੇ ਵਿੱਚ ਤੁਹਾਨੂੰ ਆਦਮਪੁਰ ਤੋਂ ਮੁੰਬਈ ਲਾ ਦਿਆ ਕਰੂਗੀ। ਇਹ ਸਿੱਧੀ ਫਲਾਈਟ ਆ। ਇਹਦਾ ਮਤਲਬ ਇਹ ਹੈ ਵੀ ਜੇ ਤੁਸੀਂ ਹਜ਼ੂਰ ਸਾਹਿਬ ਵੀ ਜਾਣਾ ਤਾਂ ਫਿਰ ਉੱਥੋਂ ਤੁਸੀਂ ਕੋਈ ਵਹੀਕਲ ਲੈ ਕੇ ਉੱਥੋਂ ਕੋਈ ਟੈਕਸੀ ਕਰਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਫਿਰ ਤੁਸੀਂ ਹਜ਼ੂਰ ਸਾਹਿਬ ਵੀ ਜਾ ਸਕਦੇ ਹੋ, ਨੰਦੇੜ ਸਾਹਿਬ ਚਲੇ ਜਾਇਆ ਕਰੋਗੇ। ਸੋ ਇਹ ਗੱਲ ਆ। ਦੂਜੀ ਗੱਲ ਇਹ ਜੀ ਕਿ ਇਹ ਦਿਨ ਦੇ ਵਿੱਚ ਇੱਕ ਵਾਰ ਉੱਧਰੋਂ ਆਇਆ ਕਰੂਗੀ ਤੇ ਇੱਕ ਵਾਰ ਉੱਧਰ ਨੂੰ ਜਾਇਆ ਕਰੂਗੀ। ਸੋ ਇਹ ਹੈ ਜੀ ਕਿ ਆਦਮਪੁਰ ਦਾ ਏਅਰਪੋਰਟ ਆ ਜਿਹੜਾ, ਜਿਹਦੇ ਤੋਂ ਨਾ ਮਾਤਰ ਫਲਾਈਟਾਂ ਜਾਂਦੀਆਂ। ਹਜ਼ੂਰ ਸਾਹਿਬ ਪਹਿਲਾਂ ਵੀ ਲੋਕ ਜਾਂਦੇ ਸੀਗੇ, ਪਰ ਗੱਲ ਇਹ ਜੀ ਕਿ ਇੱਥੋਂ ਫਲਾਈਟਾਂ ਜਿਹੜੀਆਂ ਉਹ ਬਹੁਤ ਘੱਟ ਚੱਲਦੀਆਂ ਤੇ ਸਿੱਧੀ ਉੱਥੇ ਨੰਦੇੜ ਦੇ ਵੱਲ ਕੋਈ ਨਹੀਂ ਜਾਂਦੀ ਗੀ। ਸੋ ਇਹ ਪਹਿਲਾਂ ਵੀ ਰਾਹ ਦੇ ਵਿੱਚ ਰੁਕਦੀ ਹੁੰਦੀ ਸੀ ਤੇ ਫਿਰ ਉੱਥੋਂ ਸਟੇ ਕਰਕੇ ਅੱਗੇ ਜਾਂਦੀ ਸੀ, ਪਰ ਹੁਣ ਇਹ ਸਿੱਧੀ ਜਾਇਆ ਕਰੂਗੀ ਜੀ ਇੱਥੋਂ ਮੁੰਬਈ, ਤੇ ਮੁੰਬਈ ਤੋਂ ਬੰਦਾ ਆਪੇ ਚੇਂਜ ਕਰ ਲਿਆ ਕਰੂਗਾ ਜੀ।
ਜੀ ਟਹਿਣਾ ਸਾਹਿਬ, ਇੱਕ ਜਿਹੜਾ ਬਹੁਤ ਰੌਲਾ ਪਿਆ ਹੋਇਆ ਹੈ ਜੀ ਕਿ ਜਿਹੜੀ ਕਰੋਨਾ ਵੈਕਸੀਨ ਆ ਉਹਦੇ ਕਰਕੇ ਹਾਰਟ ਅਟੈਕਸ ਹੋ ਰਹੇ ਨੇ, ਲੋਕਾਂ ਨੂੰ ਹਾਰਟ ਅਟੈਕਸ ਦੀ ਪ੍ਰੋਬਲਮ ਆ ਰਹੀ ਹੈ। ਸਰਕਾਰ ਨੇ ਹੁਣ ਇਹ ਗੱਲ ਕਹੀ ਹੈ ਕਿ ਕੋਵਿਡ ਵੈਕਸੀਨ ਦਾ ਦਿਲ ਦੇ ਦੌਰਿਆਂ ਦੇ ਨਾਲ ਕੋਈ ਲਾਗਾ ਦੇਗਾ ਹੈ ਨਹੀਂਗਾ।
ਬਿਲਕੁਲ ਜੀ ਬਿਲਕੁਲ, ਸਰਕਾਰ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਆ ਵੀ ਇਹ ਕੋਵਿਡ ਵੈਕਸੀਨ ਦਾ ਕੋਈ ਦਿਲ ਦੇ ਦੌਰਾ ਨਾਲ ਲਾਗਾ ਦੇਗਾ ਨਹੀਂ ਆ। ਅਸਲ ਦੇ ਵਿੱਚ ਕਰਨਾਟਕ ਦੇ ਮੁੱਖ ਮੰਤਰੀ ਸਿੱਧਰਮਈਆ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜਾ ਕਰਨਾਟਕ ਦਾ ਜ਼ਿਲ੍ਹਾ ਹਸਨ, ਇਹਦੇ ਵਿੱਚ ਜ਼ਿਲ੍ਹੇ ਦੇ ਵਿੱਚ ਨੌਜਵਾਨ ਵਰਗ ਦੀਆਂ ਮੌਤਾਂ ਬੜੀ ਵੱਡੀ ਗਿਣਤੀ ਦੇ ਵਿੱਚ ਹੋਈਆਂ ਪਿਛਲੇ ਕੁਝ ਕੁ ਹਫ਼ਤਿਆਂ ਦੇ ਵਿੱਚ। ਉਹ ਕਹਿੰਦੇ ਜੀ ਕਿ ਦੇਖੋ ਪੰਦਰਾਂ ਤੋਂ ਲੈ ਕੇ ਪੈਂਤੀ ਚਾਲੀ ਸਾਲ ਦੀ ਉਮਰ ਤੱਕ ਦੇ ਨੌਜਵਾਨ ਮੁੱਕ ਰਹੇ ਆ, ਹਰ ਰੋਜ਼ ਮੌਤਾਂ ਹੋ ਰਹੀਆਂ। ਇਹਦੇ ਪਿੱਛੇ ਉਹ ਕਹਿੰਦੇ ਜੀ ਇੱਕ ਕਾਰਨ ਸ਼ਾਇਦ ਇਹ ਵੀ ਹੋਵੇ ਵੀ ਭਾਈ ਕਰੋਨਾ ਵੈਕਸੀਨ, ਉਹ ਕਹਿੰਦੇ ਕਰੋਨਾ ਵੈਕਸੀਨ ਦਾ ਸਾਈਡ ਇਫੈਕਟ ਵੀ ਸ਼ਾਇਦ ਇੱਕ ਕਾਰਨ ਹੋਵੇ। ਹੁਣ ਜਦੋਂ ਕਿਸੇ ਸੂਬੇ ਦੇ ਮੁੱਖ ਮੰਤਰੀ ਨੇ ਗੱਲ ਕਹੀ ਹੋਵੇ ਤਾਂ ਉਹਦੇ ਵੱਲ ਧਿਆਨ ਉਚੇਚਾ ਜਾਣਾ ਕੁਦਰਤੀ ਆ। ਪਰ ਹੁਣ ਇਸ ਮਾਮਲੇ ਦੇ ਵਿੱਚ ਕੇਂਦਰ ਦੀ ਸਰਕਾਰ ਦੇ ਸਿਹਤ ਮਹਿਕਮੇ ਨੇ ਇਹ ਗੱਲ ਕਹੀ ਆ, ਏਮਜ਼ ਵਾਲਿਆਂ ਨੇ ਇਹ ਗੱਲ ਕਹੀ ਹੈ ਜੀ ਕਿ ਇਹਦਾ ਕੋਈ ਵੀ ਐਸਾ ਕਾਰਨ ਨਹੀਂ ਆ। ਉਹ ਕਹਿੰਦੇ ਦੇਖੋ ਜੀ ਕਿ ਰੇਅਰ ਟੂ ਰੇਅਰ ਚਾਂਸ ਹੋ ਸਕਦਾ ਵੀ ਇਹਦਾ ਸਾਈਡ ਇਫੈਕਟ ਕੋਈ ਹੋਵੇ, ਪਰ ਉਹ ਕਹਿੰਦੇ ਵੀ ਸਾਈਡ ਇਫੈਕਟ ਵਾਲੀ ਕੋਈ ਗੱਲ ਨਹੀਂ ਆ, ਕਰੋਨਾ ਵੈਕਸੀਨ ਲਵਾਉਣ ਦੇ ਨਾਲ ਇਹਨਾਂ ਮੌਤਾਂ ਦਾ ਕੋਈ ਵੀ ਸੰਬੰਧ ਨਹੀਂ ਆ। ਦੂਜੀ ਮਹੱਤਵਪੂਰਨ ਗੱਲ ਇਹ ਆ, ਉਹ ਕਹਿੰਦੇ ਜੀ ਉਹਨਾਂ ਨੇ ਕਾਰਨ ਦੱਸੇ ਆ, ਕਿਉਂਕਿ ਇੱਕ ਉਦੋਂ ਕੋਵੀਸ਼ੀਲਡ ਤੇ ਕੋਵੈਕਸੀਨ ਦੋ ਜਿਹੜੀਆਂ ਉਹ ਲੋਕਾਂ ਨੇ ਲਾਈਆਂ ਗਈਆਂ ਸੀਗੀਆਂ, ਕਿਸੇ ਨੇ ਕੋਈ ਲਾਈ ਗਈ, ਕਿਸੇ ਨੇ ਕੋਈ ਲਵਾਈ ਆ, ਪਰ ਕੋਵੀਸ਼ੀਲਡ ਆ ਜਿਹੜੀ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਲਵਾਈ ਆ ਤੇ ਦੋ ਦੋ ਡੋਜ਼ ਸਭ ਨੇ ਲਵਾਈਆਂ। ਤੇ ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹਦਾ ਸੀ, Bharat ਦੇ ਲੋਕਾਂ ਦੇ ਦੋ ਸੌ ਚੌਂਤੀ ਕਰੋੜ ਡੋਜ਼ ਲੱਗੀਆਂ। ਤੇ ਅਗਲੀ ਗੱਲ ਇਹ ਆ ਵੀ ਹੁਣ ਦੋਨੋਂ ਕੰਪਨੀਆਂ ਦੇ ਅਧਿਕਾਰੀਆਂ ਨੇ ਇਹ ਗੱਲ ਕਹੀ ਆ ਵੀ ਇਹ ਕੋਈ ਜੈਨੇਟਿਕ ਕਾਰਨ ਹੋ ਸਕਦਾ ਕਿਸੇ ਦੀ ਮੌਤ ਦਾ। ਇੱਕ ਕਾਰਨ ਇਹਦੇ ਪਿੱਛੇ ਉਹ ਕਹਿੰਦੇ ਜੀ ਇਹ ਹੋ ਸਕਦਾ ਵੀ ਭਾਈ ਕੋਈ ਖਾਣ ਪੀਣ ਦੀ ਗੱਲ ਹੋਵੇ, ਜੀਵਨ ਸ਼ੈਲੀ ਬੰਦੇ ਦੀ ਸਹੀ ਨਾ ਹੋਵੇ, ਜਾਂ ਉਹਨੂੰ ਕੋਈ ਹੋਰ ਰੋਗ ਹੋਣ, ਜਾਂ ਕੋਈ ਕਰੋਨਾ ਵੈਕਸੀਨ ਤੋਂ ਬਾਅਦ ਵੀ ਕੋਈ ਹੋਰ ਰੋਗ ਲੱਗੇ ਹੋਣ, ਇਹ ਕਾਰਨ ਤਾਂ ਸੰਭਵ ਹੋ ਸਕਦੇ ਆ। ਪਰ ਗੱਲ ਆਪਾਂ ਇਹ ਕਹੀਏ ਵੀ ਭਾਈ ਇਹਦਾ ਕਾਰਨ ਹੀ ਸਿਰਫ ਇਹ ਬਣ ਗਿਆ ਵੀ ਭਾਈ ਆ ਤੁਸੀਂ ਕਰੋਨਾ ਵੈਕਸੀਨ ਲਵਾਈ ਸੀ, ਉਹ ਕਹਿੰਦੇ ਜੀ ਇਹੋ ਜਿਹੀ ਕੋਈ ਵੀ ਗੱਲ ਨਹੀਂ ਆ। ਨਾਲੇ ਉਹ ਕਹਿੰਦੇ ਜੀ ਕਿ ਇਹ ਕਿਹੜਾ ਤੁਰੰਤ ਮੌਤ ਦੀ ਗੱਲ ਆ, ਕਰੋਨਾ ਵੈਕਸੀਨ ਕਦੋਂ ਲੱਗੀ ਆ, ਮੌਤਾਂ ਹੁਣ ਹੋ ਰਹੀਆਂ, ਇਸ ਕਰਕੇ ਇਹਨੂੰ ਵੈਕਸੀਨ ਦੇ ਨਾਲ ਜੋੜਿਆ ਨਹੀਂ ਜਾ ਸਕਦਾ।
ਜੀ ਤੇ ਟਹਿਣਾ ਸਾਹਿਬ, ਡਰੋਨ ਹਮਲੇ ਦੇ ਵਿੱਚ ਜ਼ਖਮੀ ਹੋਏ ਲਖਵਿੰਦਰ ਸਿੰਘ ਦੀ ਮੌਤ ਹੋ ਗਈ ਹੈ ਜੀ।
ਹਾਂ ਬਿਲਕੁਲ ਜੀ, ਡਰੋਨ ਹਮਲਾ ਆਪਾਂ ਜਾਣਦੇ ਕਿ ਜਦੋਂ ਹੁਣ Bharat ਤੇ ਪਾਕਿਸਤਾਨ ਦੇ ਵਿੱਚ ਮਾਹੌਲ ਤਣਾਅਪੂਰਨ ਹੋਇਆ ਸੀ ਤੇ ਉਸ ਵੇਲੇ ਬਹੁਤ ਸਾਰੀਆਂ ਖਬਰਾਂ ਆਈਆਂ, Punjab ਦੇ ਵਿੱਚ ਵੀ ਕਈ ਡਰੋਨ ਡਿੱਗੇ, ਕਈ ਡਰੋਨ ਜਿਹੜੇ ਪਰਲੇ ਪਾਰ ਵੀ ਡਿੱਗੇ ਤੇ ਕਈ ਕਿਸੇ ਹੋਰ ਸੂਬੇ ਦੇ ਵਿੱਚ ਵੀ ਡਿੱਗੇ। ਤੇ ਫਿਰ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਮਾਹੌਲ ਡਰਾਉਣ ਵਾਲਾ ਵੀ ਸਾਹਮਣੇ ਆਇਆ, ਮੀਡੀਆ ਨੇ ਵੀ ਆਪਦੇ ਅਵੱਲੇ ਰੂਪ ਪੇਸ਼ ਕੀਤੇ ਆ। ਪਰ ਉਦੋਂ ਖਬਰਾਂ ਇਹ ਆਈਆਂ ਜੀ ਕਿ ਫਿਰੋਜ਼ਪੁਰ ਦੇ ਪਿੰਡ ਖਾਈ ਫੇਮੇ ਦੇ ਵਿੱਚ ਡਰੋਨ ਡਿੱਗਿਆ ਇੱਕ ਘਰ ਦੇ ਉੱਤੇ, ਇਹਦੇ ਵਿੱਚ ਉਸ ਘਰ ਦੇ ਤਿੰਨ ਮੈਂਬਰ ਝੁਲਸ ਗਏ ਆ।
ਉਹ ਹੁਣ ਦੁਖਦਾਈ ਖਬਰ ਇੱਕ ਨਵੀਂ ਆਈ ਇਸ ਮਾਮਲੇ ਦੇ ਵਿੱਚ, ਉਹ ਇਹ ਜੀ ਕਿ ਇੱਕ ਤਾਂ ਉਦੋਂ ਡਰੋਨ ਹਮਲੇ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਝੁਲਸ ਗਏ ਸੀ ਉਹ ਡੀਐਮਸੀ ਭਰਤੀ ਕਰਵਾਏ ਗਏ ਸੀ। ਉਹਦੇ ਵਿੱਚ ਸੁਖਵਿੰਦਰ ਕੌਰ ਨਾਂ ਦੀ ਇੱਕ ਔਰਤ ਆ ਜਿਹੜੀ ਉਹ ਜ਼ਖਮਾਂ ਦੀ ਤਾਬ ਨਾਲ ਝੱਲਦਿਆਂ ਝੁਲਸ ਗਿਆ ਸੀ ਸਰੀਰ ਤੇ ਉਹਦੀ ਮੌਤ ਹੋ ਗਈ ਸੀ। Punjab ਦੇ ਮੁੱਖ ਮੰਤਰੀ ਨੇ ਇਸ ਪਰਿਵਾਰ ਨੂੰ ਪੰਜ ਲੱਖ ਰੁਪਈਆ ਦੇਣ ਦਾ ਐਲਾਨ ਵੀ ਕੀਤਾ ਸੀ। ਇਸ ਔਰਤ ਦਾ ਘਰ ਵਾਲਾ ਜਿਹੜਾ ਤੇ ਉਹਦਾ ਨਾਂ ਹੈਗਾ ਜੀ ਲਖਵਿੰਦਰ ਸਿੰਘ। ਲਖਵਿੰਦਰ ਸਿੰਘ ਦਾ ਵੀ ਸਰੀਰ ਬਹੁਤ ਬੁਰੇ ਤਰੀਕੇ ਨਾਲ ਝੁਲਸ ਗਿਆ ਸੀ, ਪਰ ਇਹ ਹੈ ਜੀ ਕਿ ਉਹਦੀ ਜ਼ਿੰਦਗੀ ਲੱਗਦਾ ਸੀ ਵੀ ਸ਼ਾਇਦ ਬਚ ਜੂਗੀ, ਸੇਵ ਹੋ ਜੂਗੀ, ਪਰ ਉਹ ਵੀ ਵਿਚਾਰਾ ਬਚ ਨਹੀਂ ਸਕਿਆ। ਕੱਲ੍ਹ ਲਖਵਿੰਦਰ ਸਿੰਘ ਦੀ ਮੌਤ ਵੀ ਹੋ ਗਈ। ਹੁਣ ਉਹਦਾ ਸੰਸਕਾਰ ਵੀ ਕਰ ਦਿੱਤਾ ਗਿਆ ਕੱਲ੍ਹ ਸ਼ਾਮ ਨੂੰ। ਮਤਲਬ ਇਹ ਜੀ ਕਿ ਇਸ ਡਰੋਨ ਹਮਲੇ ਦੇ ਵਿੱਚ ਇਹ ਜਿਹੜਾ ਜੰਗ ਵਾਲਾ ਮਾਹੌਲ ਆ, ਉਹਦੇ ਵਿੱਚ ਇੱਕੋ ਪਰਿਵਾਰ ਦੇ ਤੇ Punjab ਦੇ ਪਰਿਵਾਰ ਦੇ ਖਾਈ ਫੇਮੇ ਪਰਿਵਾਰ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਦੋ ਮੈਂਬਰਾਂ ਦੀ ਮੀਆਂ ਬੀਵੀ ਦੀ ਮੌਤ ਹੋਈ ਆ ਤੇ ਇੱਕ ਮੈਂਬਰ ਹਾਲੇ ਵੀ ਜ਼ਖਮੀ ਹਾਲਤ ਦੇ ਵਿੱਚ ਹੈ ਜੀ।
ਜੀ, ਤੇ Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਜਦੋਂ ਮੈਂ ਸਵੇਰ ਦੇ ਵੇਲੇ ਉੱਠਿਆ ਉਦੋਂ ਤੋਂ ਮੀਂਹ ਪੈ ਰਿਹਾ, ਫਿਰੋਜ਼ਪੁਰ ਦੇ ਵੱਲ ਵੀ ਮੀਂਹ ਪੈ ਰਿਹਾ, ਮੇਰੇ ਦੋਸਤਾਂ ਦਾ ਮੈਸੇਜ ਮੈਨੂੰ ਆਇਆ ਮੁਕਤਸਰ ਸਾਹਿਬ ਦੇ ਵੱਲ ਵੀ ਮੀਂਹ ਪੈ ਰਿਹਾ। Punjab ਦੇ ਵਿੱਚ ਅੱਜ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਸੀ ਤੇ ਇਸ ਵੇਲੇ ਮੀਂਹ ਪੈ ਰਿਹਾ। ਸੋ ਜੇ ਗੱਲ ਆਪਾਂ ਹਿਮਾਚਲ ਦੀ ਕਰੀਏ ਤਾਂ ਹਿਮਾਚਲ ਦੇ ਮੰਡੀ ਖੇਤਰ ਦੇ ਵਿੱਚ ਬਹੁਤ ਮੀਂਹ ਪਿਆ, ਜਿਹਦੇ ਕਰਕੇ ਬੱਦਲ ਫਟਣ ਦੇ ਕਰਕੇ ਪਸ਼ੂ ਰੁੜ ਗਏ, ਬੰਦੇ ਰੁੜ ਗਏ, ਕਈਆਂ ਦੀਆਂ ਮੌਤਾਂ ਹੋਈਆਂ, ਕਈ ਘਰ ਡਿੱਗ ਪਏ। ਆ ਹਿਮਾਚਲ ਦੇ ਵਿੱਚ ਇੱਕ ਤਾਂ ਪੰਜ ਮੰਜ਼ਲਾ ਇਮਾਰਤ ਵੀ ਡਿੱਗ ਪਈ ਆ। ਸੋ ਇਸ ਤਰੀਕੇ ਦੀ ਗੱਲ ਆ, ਪਰ ਇਸ ਵੇਲੇ Punjab ਦੇ ਵਿੱਚ ਮੀਂਹ ਪੈ ਰਿਹਾ ਜਦੋਂ ਮੈਂ ਤੁਹਾਡੇ ਨਾਲ ਖਬਰਾਂ ਦੀ ਸਾਂਝ ਪਾ ਰਿਹਾ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।